ਆਓ ਚੱਲੀਏ ਕੈਨੇਡਾ ਦੀ Sylvan Lake ਦੀ ਸੈਰ ਤੇ। ਕੈਨੇਡਾ ਦੀਆਂ ਗਰਮੀਆਂ ਦੀ ਰੁੱਤੇ ਸਮਝੋ ਧਰਤੀ ਉੱਪਰ ਸਵਰਗ ਉਤਰ ਆਉਂਦਾ ਹੈ। ਚਾਰੇ ਪਾਸੇ ਹਰਿਆਵਲ ਤੇ ਖਿੜੇ ਹੋਏ ਫੁੱਲਾਂ ਨਾਲ ਧਰਤੀ ਖੁਦ ਇੱਕ ਗੁਲਦਸਤਾ ਬਣ ਜਾਂਦੀ ਹੈ। ਇਸ ਤੋਂ ਪਹਿਲਾਂ 7-8 ਮਹੀਨੇ ਇੱਥੋਂ ਦੀ ਧਰਤੀ ਉੱਪਰ ਸਮਝੋ ਬਰਫ਼ ਦੀ ਚਾਦਰ ਵਿਛੀ ਹੁੰਦੀ ਹੈ। ਬਜ਼ੁਰਗ ਲੋਕ ਜਾਂ ਤਾਂ ਇੰਡੀਆ ਆ ਜਾਂਦੇ ਹਨ ਤੇ ਜਾਂ ਫਿਰ ਇੱਥੇ ਘਰਾਂ ਦੇ ਅੰਦਰ ਸਮਝੋ ਨਜ਼ਰਬੰਦ ਹੋ ਜਾਂਦੇ ਹਨ। ਕਈ ਵਾਰ ਬੱਚਿਆਂ ਦੇ ਆਪਣੇ ਰੁਝੇਵਿਆਂ ਕਰਕੇ ਉਹਨਾਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਗਰਮੀਆਂ ਰੁੱਤੇ ਆਪਣੇ ਬਜ਼ੁਰਗਾਂ ਨੂੰ ਕਿਤੇ ਆਊਟਿੰਗ ਤੇ ਲੈ ਕੇ ਜਾਣ। ਅਜਿਹੇ ਸਮੇਂ ਵਿੱਚ ਧੀਆਂ ਪੁੱਤਾਂ ਦਾ ਫਰਜ਼ ਨਿਭਾਉਂਦੀ ਹੈ South Asian Canadian Association Calgary। ਜਿਉਂਦੀ ਵਸਦੀ ਰਵੇ ਇਹ ਸੁਸਾਇਟੀ ਜਾਂ ਐਸੋਸੀਏਸ਼ਨ, ਜੋ ਸਾਲ ਵਿੱਚ ਚਾਰ ਈਵੈਂਟ ਕਰਵਾ ਕੇ ਇਹਨਾਂ ਬਜ਼ੁਰਗਾਂ ਦੀ ਜ਼ਿੰਦਾ ਦਿਲੀ ਨੂੰ ਬਰਕਰਾਰ ਰੱਖਦੀ ਹੈ। ਆਓ ਗੱਲ ਕਰੀਏ ਅੱਜ ਦੇ ਟੂਰ ਦੀ। ਸਵੇਰੇ 8:30, 9 ਵਜੇ ਐਸੋਸੀਏਸ਼ਨ ਦੇ ਦਫ਼ਤਰ ਵਿਖੇ ਦੋ ਬੱਸਾਂ ਦਾ ਇੰਤਜ਼ਾਮ ਐਸੋਸੀਏਸ਼ਨ ਦੇ ਪ੍ਰਧਾਨ ਸੈਮ ਸਹੋਤਾ ਜੀ ਨੇ ਕੀਤਾ ਹੋਇਆ ਸੀ। ਮਾਸਟਰ ਗੁਰਮੇਲ ਸਿੰਘ ਸੰਧੂ ਜੀ ਨੇ ਵਿਆਹ ਵਾਂਗ ਹਰ ਤਿਆਰੀ ਨੂੰ ਅੰਤਿਮ ਛੋਹ ਦੇਣੀ ਹੁੰਦੀ ਹੈ ਤੇ ਇਹ ਵੀ ਵੇਖਣਾ ਹੁੰਦਾ ਕਿ ਕੋਈ ਬਰਾਤੀ ਰਹਿ ਨਾ ਜਾਵੇ। ਜਦੋਂ ਸਾਰੇ ਬਰਾਤੀ ਯਾਨੀ ਸੀਨੀਅਰਜ਼ ਬੱਸਾਂ ਵਿੱਚ ਬੈਠ ਗਏ ਤਾਂ ਪ੍ਰਧਾਨ ਸੈਮ ਸਹੋਤਾ ਜੀ ਨੇ ਇਹਨਾਂ ਬੱਸਾਂ ਨੂੰ ਅਲਵਿਦਾ ਕਿਹਾ ਤੇ ਖੁਦ ਆਪਣੇ ਟਰੱਕ ਤੇ ਕੇਟਰਿੰਗ ਵਾਲੇ ਤੋਂ ਦੁਪਹਿਰ ਦਾ ਖਾਣਾ ਲੱਦ ਕੇ ਤੁਰ ਪਏ ਬੱਸਾਂ ਦੇ ਮਗਰ। ਕਰੀਬ 2 ਘੰਟੇ ਉੱਤਰ ਵੱਲ ਯਾਨੀ ਐਡਮਿੰਟਨ ਵੱਲ ਜਾਣ ਤੋਂ ਬਾਅਦ ਪਹੁੰਚ ਗਏ ਕੈਨੇਡਾ ਦੀਆਂ ਮਸ਼ਹੂਰ ਝੀਲਾਂ ਚੋਂ ਇੱਕ Sylvan Lake ਦਾ ਨਜ਼ਾਰਾ ਵੇਖਣ। ਝੀਲ ਵੱਡੀ ਹੋਣ ਕਰਕੇ ਕਿਸੇ ਸਮੁੰਦਰੀ ਬੀਚ ਦਾ ਭੁਲੇਖਾ ਪਾ ਰਹੀ ਸੀ। ਚਮਕੀਲੀ ਧੁੱਪ ਵਿੱਚ ਦਰਜਾ ਹਰਾਰਤ ਤਕਰੀਬਨ 25 ਡਿਗਰੀ ਸੈਲਸੀਅਸ ਸੀ। ਲੋਕ ਬੋਟਿੰਗ ਦਾ, ਪਾਣੀ ਵਿੱਚ ਹਟਖੇਲੀਆਂ ਕਰਨ ਦਾ ਤੇ ਝੀਲ ਕੰਢੇ ਧੁੱਪ ਇਸ਼ਨਾਨ ਕਰਨ ਦਾ ਖੂਬ ਆਨੰਦ ਲੈ ਰਹੇ ਸਨ। ਝੀਲ ਕੰਢੇ ਸੈਂਕੜੇ ਕੈਂਪ ਲੱਗੇ ਹੋਏ ਸਨ। ਬਹੁਤੇ ਲੋਕ ਖਾਣਾ ਦਾਣਾ ਨਾਲ ਲੈ ਕੇ ਆਏ ਸਨ। Picnic ਵਰਗਾ ਮਾਹੌਲ ਸੀ। ਸਾਡੇ ਨਾਲ ਆਏ ਸੀਨੀਅਰਜ਼ ਨੇ ਵੀ ਟੇਬਲ ਲਗਾਏ, ਖਾਣਾ ਪਰੋਸਿਆ। ਸਭ ਤੋਂ ਪਹਿਲਾਂ ਬਰਥਡੇ ਵਾਲਾ ਕੇਕ ਕੱਟਿਆ ਗਿਆ। ਜੀ ਹਾਂ, ਉਹਨਾਂ ਬਜ਼ੁਰਗ ਵੀਰ ਤੇ ਭੈਣਾਂ ਦਾ ਸਾਂਝਾ ਬਰਥਡੇ ਕੇਕ ਕੱਟਿਆ ਗਿਆ, ਜਿਨ੍ਹਾਂ ਦਾ ਜਨਮ ਇਸ ਮਹੀਨੇ ਹੋਇਆ ਹੈ। ਫਿਰ ਸਭ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦੇ ਵਾਲੀ ਲਾਈਨ ਨੂੰ ਮੈਂ ਗਹੁ ਨਾਲ ਦੇਖਿਆ। ਬੀਬੀਆਂ ਦੀ ਲਾਈਨ ਕਾਫੀ ਲੰਬੀ ਸੀ, ਪਰ ਭਾਈਆਂ ਦੀ ਕਤਾਰ ਵਿੱਚ ਮੈਨੂੰ ਫੌਜੀ ਕੁਲਦੀਪ ਸਿੰਘ ਨੰਨਨ ਵਰਗੇ ਜਾਣੇ ਪਹਿਚਾਣੇ ਚਿਹਰੇ ਨਜ਼ਰ ਨਹੀਂ ਆਏ। ਜਦੋਂ ਉਹਨਾਂ ਦੀ ਭਾਲ ਕੀਤੀ ਤਾਂ ਉਹ ਕਿਸੇ ਵੱਖਰੀ ਮਹਿਫਲ ਵਿੱਚ ਰੋਟੀ ਖਾਣ ਤੋਂ ਪਹਿਲਾਂ ਵਾਲਾ ਮੂਡ ਬਣਾਉਂਦੇ ਨਜ਼ਰ ਆਏ। ਪ੍ਰਧਾਨ ਸਹੋਤਾ ਜੀ ਇੱਥੇ ਵੀ ਸਨ, ਪਰ ਉਹਨਾਂ ਪਰਹੇਜ਼ ਕੀਤਾ ਕਿਉਂਕਿ ਡਰਾਈਵ ਕਰਕੇ ਵਾਪਸ ਵੀ ਜਾਣਾ ਹੈ। ਮੈਨੂੰ ਤੁਸੀਂ ਬਹੁਤ ਸੁਣ ਲਿਆ। ਆਓ ਹੁਣ ਦੇਖਦੇ ਹਾਂ ਬੀਬੀਆਂ ਭੈਣਾਂ ਵੱਲੋਂ ਲਾਈ ਰੌਣਕ ਦੀਆਂ ਕੁਝ ਝਲਕੀਆਂ, ਜਿਸ ਨੇ ਇਸ ਟੂਰ ਨੂੰ ਯਾਦਗਾਰੀ ਬਣਾ ਦਿੱਤਾ।
ਕ ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ। ਤੈਨੂੰ ਨੱਚ ਕੇ ਦਿਖਾਵਾਂ ਲੰਮੀ ਬਾਂਹ ਕਰਕੇ, ਵੇ ਬਹਿ ਜਾ ਕੋਠੇ ਉੱਤੇ ਛਤਰੀ ਦੀ ਛਾਂ ਕਰਕੇ, ਬਹਿ ਜਾ ਕੋਠੇ ਉੱਤੇ ਛਤਰੀ ਦੀ ਛਾਂ ਕਰਕੇ, ਬਹਿ ਜਾ ਕੋਠੇ ਉੱਤੇ ਛਤਰੀ ਦੀ ਛਾਂ ਕਰਕੇ, ਬਹਿ ਜਾ ਕੋਠੇ ਉੱਤੇ ਛਤਰੀ ਦੀ ਛਾਂ ਕਰਕੇ।
ਨੀ ਮੈਂ ਡਟੀਆਂ ਨੀ, ਪਿੱਛੇ ਹਟੀਆਂ ਨੀ, ਮਾਝੇ ਮਾਲਵੇ
ਦੁਆਬੇ ਦੀਆਂ ਜੱਟੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ।
ਤੂੰ ਛੱਤ ਪਰ ਆਜਾ ਗੋਰੀਏ ਜਿੰਦ ਮੇਰੀਏ।
ओ तेरे मतवारे नैनों ने जादू किया, तेरी उल्फत सनम सर आँखों पर।
रेशमी जुल्फें, ये शरबती आँखें, इन्हें देख कर जी रहे हैं सभी।
ਮੈਂ ਹਾਂ ਸੁਭੇਂਦੂ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਰਿਪੋਰਟ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।